ਅੱਤਵਾਦ ਜਿਹੜਾ ਹੈ ਉਹ ਪੰਜਾਬ ਚੋਂ ਖਤਮ ਹੋਇਆ। ਸੋ ਇੰਨੇ ਮਹਾਨ ਜਿਹੜੇ ਜਰਨੈਲ ਨੇ, ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਦੀ ਯਾਦ 'ਚ ਕੁਛ ਨਾ ਕੁਛ ਜ਼ਰੂਰ ਕਰੀਏ। ਡੋਨੇਸ਼ਨ ਕੈਂਪ ਜਿਹੜੇ ਆ ਉਹ ਲਾਇਆ ਗਿਆ ਹੈ। ਸੋ ਮੈਂ ਵੀ ਸ਼ਰਧਾ ਦੇ ਫੁੱਲ ਭੇਟ ਕਰਨ ਆਇਆ। ਸੋ ਅੱਜ ਦੇ ਦਿਨ ਅਸੀਂ ਇਹੋ ਹੀ ਪ੍ਰਣ ਕਰਨਾ ਹੈ ਕਿ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਸਾਨੂੰ ਸਾਰਿਆਂ ਨੂੰ ਕਾਇਮ ਰਹਿਣਾ ਚਾਹੀਦਾ। ਲਾਲਾ ਜਗਤ ਨਰਾਇਣ ਜੀ, ਉਹਨਾਂ ਨੂੰ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਨਾ ਹੈ। ਸੋ ਮੈਂ ਸਮਝਦਾ ਕਿ ਉਹ ਮਹਾਨ ਸ਼ਖਸੀਅਤ ਸਨ ਅਮਰ ਸ਼ਹੀਦ ਲਾਲਾ ਜਗਤ ਨਰਾਇਣ ਜੀ। ਮੈਂ ਸਮਝਦਾ ਪਰਿਵਾਰ ਦੀਆਂ ਕੁਰਬਾਨੀਆਂ ਕਰਕੇ ਅੱਤਵਾਦ ਜਿਹੜਾ ਹੈ ਉਹ ਪੰਜਾਬ ਚੋਂ ਖਤਮ ਹੋਇਆ। ਸੋ ਇੰਨੇ ਮਹਾਨ ਜਿਹੜੇ ਜਰਨੈਲ ਨੇ, ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਉਹਨਾਂ ਦੀ ਯਾਦ 'ਚ ਕੁਛ ਨਾ ਕੁਛ ਜ਼ਰੂਰ ਕਰੀਏ। ਸੋ ਅੱਜ ਸਾਰੇ ਵਲੰਟੀਅਰਾਂ ਵੱਲੋਂ, ਜਿੰਨੇ ਵੀ ਇਹ ਪ੍ਰੈਸ ਰਿਪੋਰਟਰ ਨੇ, ਉਹਨਾਂ ਦਾ ਸਦਕਾ ਅੱਜ ਇੱਥੇ amritsar 'ਚ ਬਲੱਡ ਡੋਨੇਸ਼ਨ ਕੈਂਪ ਜਿਹੜੇ ਆ ਉਹ ਲਾਇਆ ਗਿਆ ਹੈ। ਸੋ ਮੈਂ ਵੀ ਸ਼ਰਧਾ ਦੇ ਫੁੱਲ ਭੇਟ ਕਰਨ ਆਇਆ। ਸੋ ਅੱਜ ਦੇ ਦਿਨ ਅਸੀਂ ਇਹੋ ਹੀ ਪ੍ਰਣ ਕਰਨਾ ਹੈ ਕਿ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਸਾਨੂੰ ਸਾਰਿਆਂ ਨੂੰ ਕਾਇਮ ਰਹਿਣਾ ਚਾਹੀਦਾ ਹੈ। ਸਾਨੂੰ ਉਹਨਾਂ ਦੇ ਉਪਦੇਸ਼ਾਂ ਤੇ ਚੱਲਣਾ ਚਾਹੀਦਾ ਹੈ। ਜੇ ਅਸੀਂ ਸਾਰੇ ਹੀ ਆਪਣੇ ਸ਼ਹੀਦਾਂ ਨੂੰ ਯਾਦ ਰੱਖਾਂਗੇ, ਸਾਡਾ ਦੇ- ਦੇਸ਼ ਜਿਹੜਾ ਉਹ ਤਰੱਕੀ ਕਰੇਗਾ, ਅਮਨ ਤੇ ਸ਼ਾਂਤੀ ਜਿਹੜੀ ਬਣੀ ਰਹੇਗੀ। ਸੋ ਮੈਂ ਫੇਰ ਇੱਕ ਵਾਰ ਸਾਰੇ ਹਿੰਦ ਸਮਾਚਾਰ ਗਰੁੱਪ ਨੂੰ, ਖਾਸ ਕਰਕੇ ਵਿਜੇ ਚੋਪੜਾ ਜੀ ਨੂੰ, ਅਵਿਨਾਸ਼ ਜੀ ਨੂੰ ਮੁਬਾਰਕਬਾਦ ਵੀ ਦਿੰਦਾ, ਕਿਉਂਕਿ ਉਹ ਉਹਨਾਂ ਦੇ ਦਰਸਾਏ ਰਸਤੇ ਤੇ ਚੱਲ ਰਹੇ ਨੇ। ਸੋ ਇਹ ਉਹ ਅਖਬਾਰ ਆ ਪੰਜਾਬ ਕੇਸਰੀ ਹਿੰਦੁਸਤਾਨ ਗਰੁੱਪ ਜਿਹੜਾ ਹੈ, ਸੋ ਮੈਂ ਸਮਝਦਾ ਇਹ ਉਹ ਗਰੁੱਪ ਆ ਜਿਹੜਾ ਡਰਨ ਵਾਲਾ ਨਹੀਂ। ਸੋ ਹਮੇਸ਼ਾ ਇਹਨਾਂ ਦੀ ਕਲਮ ਜਿਹੜੀ ਆ ਉਹ ਚੱਲਦੀ ਰਹੀ ਆ। ਜਿੱਥੇ ਵੀ ਕੋਈ ਗਲਤ ਆ, ਉੱਥੇ ਇਹਨਾਂ ਦੀ ਕ- ਕਲਮ ਖਲੋਤੀ ਨਹੀਂ। ਸੋ ਤਗੜੇ ਹੋ ਕੇ ਇਹ ਪੰਜਾਬ ਦੀ ਸੇਵਾ, ਦੇਸ਼ ਦੀ ਸੇਵਾ ਕਰ ਰਿਹਾ ਸਾਰਾ ਪਰਿਵਾਰ। ਪਰਮਾਤਮਾ ਦੇ ਚਰਨਾਂ 'ਚ ਸਾਡੀ ਉਹ ਅਰਦਾਸ ਆ ਕਿ ਪਰਮਾਤਮਾ ਨੂੰ ਪਰਮਾਤਮਾ ਹੋਰ ਸ਼ਕਤੀ ਦੇਵੇ, ਇਸ ਤਰ੍ਹਾਂ ਹੀ ਦੇਸ਼ ਤੇ ਕੌਮ ਦੀ ਸੇਵਾ ਕਰਦੀ ਰਹੇ ਪਰਿਵਾਰ। ਹਾਂਜੀ, ਠੀਕ ਹੋ ਗਿਆ।
ਜੀ। ਹਾਂਜੀ, ਬਹੁਤ ਵਧੀਆ ਸਰ।
ਜੀ ਜੀ, ਬਹੁਤ ਧੰਨਵਾਦ ਤੁਹਾਡਾ।
ਹਾਂਜੀ ਸੋਨੀ ਸਾਹਿਬ, ਕੀ ਕਹਿਣਾ ਚਾਹੁੰਦੇ ਹੋ, ਬਲੱਡ ਕੈਂਪ 'ਤੇ ਪਹੁੰਚੇ ਹੋ?
ਅੱਜ ਹਿੰਦੁਸਤਾਨ ਦੀ ਉਸ ਮਹਾਨ ਸ਼ਖਸੀਅਤ ਦੀ ਤਤਾਰਵੀਂ ਜਿਹੜੀ ਆ ਬਰਸੀ ਅੱਜ ਮਨਾਈ ਜਾ ਰਹੀ ਹੈ।
ਸਭ ਤੋਂ ਪਹਿਲਾਂ ਤਾਂ ਮੈਂ ਉਸ ਮਹਾਨ ਸ਼ਖਸੀਅਤ ਅਮਰ ਸ਼ਹੀਦ ਲਾਲਾ ਜਗਤ ਨਰਾਇਣ ਜੀ, ਉਹਨਾਂ ਨੂੰ ਆਪਣੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕਰਨਾ ਹੈ। ਸੋ ਮੈਂ ਸਮਝਦਾ ਕਿ ਉਹ ਮਹਾਨ ਸ਼ਖਸੀਅਤ ਸਨ ਅਮਰ ਸ਼ਹੀਦ ਲਾਲਾ ਜਗਤ ਨਰਾਇਣ ਜੀ, ਜਿਨ੍ਹਾਂ ਦੀ ਦੇਸ਼ ਨੂੰ ਬਹੁਤ ਵੱਡੀ ਦੇਣ ਹੈ। ਉਹਨਾਂ ਨੇ ਅੱਜ ਤੋਂ ਤਰਤਾਲੀ ਸਾਲ ਪਹਿਲੋਂ ਦੇਸ਼ ਦੀ ਏਕਤਾ ਤੇ ਅਖੰਡਤਾ ਲਈ ਆਪਣੀ ਕੁਰਬਾਨੀ ਦਿੱਤੀ, ਆਪਣੀ ਸ਼ਹੀਦੀ ਦਿੱਤੀ। ਸਾਨੂੰ ਭੁੱਲਣਾ ਨਹੀਂ ਚਾਹੀਦਾ।